ਉਹ ਖਰਾਬ ਹੋ ਜਾਂਦੀ ਹੈ, ਫੇਰ ਦੁਬਾਰੇ ਓਨਾ ਖਰਚਾ ਕਰਨਾ ਪੈਂਦਾ। ਸਭ ਤੋਂ ਵੱਡੀ ਮੁਸ਼ਕਲ ਤੁਹਾਡੀ ਮੈਂ ਕਿਸ ਤਰੀਕੇ ਦੂਰ ਕਰ ਸਕਦੀ ਹਾਂ, ਉਹ ਮੈਂ ਤੁਹਾਨੂੰ ਬੇਨਤੀ ਕਰਨ ਲੱਗੀ ਹਾਂ ਸਾਰਿਆਂ ਨੂੰ। ਜਿੰਨਾ ਸਾਡਾ ਵਿਕਾਸ ਕਰਨ ਵਿੱਚ ਯੋਗਦਾਨ ਹੈ, ਉਨਾ ਹੀ ਯੋਗਦਾਨ ਤੁਹਾਡਾ ਵੀ ਹੈ। ਤੁਸੀਂ ਵੀ ਸਾਡੀ ਟੀਮ ਦਾ ਹਿੱਸਾ। ਮੁਸ਼ਕਿਲ ਇਹ ਆਉਣੀ ਹੈ ਜੀ ਕਿ ਜੇ ਹੁਣ ਤੁਹਾਡੇ ਤੋਂ ਪਹਿਲਾਂ ਇਹੀ ਵੀ ਉਸ ਠੇਕੇਦਾਰ ਨੂੰ ਠੇਕਾ ਦੇਣਾ ਹੈ, ਜਿਹਨੂੰ ਜੇ ਅਸੀਂ 100 ਰੁਪਏ ਦੇਵਾਂਗੇ ਤੇ 50 ਰੁਪਏ ਕਿਸ ਤਰੀਕੇ ਸਾਨੂੰ ਵਾਪਸ ਦਊਗਾ? 40 ਰੁਪਏ, 30 ਰੁਪਏ, 20 ਰੁਪਏ, ਚਾਹੇ ਅਸੀਂ ਜਿਹੜਾ ਮਰਜ਼ੀ ਮਟੀਰੀਅਲ ਦੇ ਦਈਏ ਉਹਨੂੰ, ਚਾਹੇ ਉਹ ਇੱਧਰ ਇੱਧਰ ਕਰਕੇ ਪਰਚੀਆਂ ਕੱਟ ਕੇ ਜਿਵੇਂ ਮਰਜ਼ੀ ਐਡਜਸਟ ਕਰ ਦਈਏ। ਮੈਂ ਦਾਅਵਾ ਕਰ ਰਹੀ ਹਾਂ, ਮੇਰੇ ਕੋਲੇ ਪਰਸੈਂਟੇਜ ਦੀ ਪੂਰੀ ਆਫਰ ਆਈ ਹੈ ਵੀ ਇੰਨੇ ਪਰਸੈਂਟ ਜੀ ਤੁਹਾਨੂੰ ਭੇਜ ਦਿੰਦੇ ਆ। ਮੈਂ ਲਗਾਤਾਰ ਇਹਨਾਂ ਨੂੰ ਇਹ ਸਮਝਾ ਰਹੀ ਹਾਂ ਵੀ ਮੈਨੂੰ ਪਰਸੈਂਟੇਜ ਨਹੀਂ ਚਾਹੀਦੀ, ਤੁਸੀਂ ਠੇਕੇਦਾਰਾਂ ਨੂੰ ਨਾ ਵੱਢੋ, ਉਹਨਾਂ ਨੂੰ ਕੰਮ ਕਰਨ ਦਿਓ, ਜੋ ਤੁਹਾਡਾ ਬਣਦਾ ਕਮਾਈ ਕਰੋ, ਜੋ ਜਾਇਜ਼ ਹੈ, ਜੋ ਕਾਨੂੰਨੀ ਤੌਰ ਉੱਤੇ ਜਿੰਨੀ ਪਰਸੈਂਟੇਜ, ਜਿੰਨੀ ਛੋਟ ਜਾਇਜ਼ ਹੈ। ਤੁਸੀਂ ਕਿਉਂ ਜਦੋਂ ਐਮਐਲਏ ਇੱਕ ਵੀ ਪੈਸਾ ਨਹੀਂ ਲੈ ਰਹੀ, ਸ਼ਾਇਦ ਤੁਹਾਡੇ ਮੇਰੇ ਕੋਲੇ ਇਨਫੋਰਮੇਸ਼ਨ ਕਿਵੇਂ ਆਈ ਕਿ ਕਿਸੇ ਐਮਸੀ ਨੇ ਕਿਹਾ ਕਿ ਅਸੀਂ ਜਿਹੜਾ ਪੈਸਾ ਹੈ ਉਹ ਤਾਂ ਬਿਤਾਈ। ਮੈਂ ਬਿਜਲੀ ਡਿਪਾਰਟਮੈਂਟ ਪੁੱਛਿਆ, ਉਹ ਬਿਜਲੀ ਡਿਪਾਰਟਮੈਂਟ ਦੇ ਵਿਚਾਰੇ ਛੋਟੇ ਜਿਹੇ ਠੇਕੇਦਾਰ ਤੋਂ ਇਹ ਕਿਹਾ ਗਿਆ ਕਿ ਇੰਨਾ ਪੈਸਾ ਚਾਹੀਦਾ ਸੀ, ਐਮਐਲਏ ਨੂੰ ਦੇਣਾ। ਐਮਐਲਏ ਨੇ ਕਦੇ ਠਿਆਨੀ ਨਹੀਂ ਲਈ। ਜਦੋਂ ਐਮਐਲਏ ਕਮਿਸ਼ਨ ਨਹੀਂ ਲੈ ਰਿਹਾ, ਕਮਿਸ਼ਨ ਨਾ ਕੋਈ ਅਫਸਰ ਲਊਗਾ, ਨਾ ਕੋਈ ਪ੍ਰਧਾਨ ਲਊਗਾ। ਤੇ ਇਹ ਨਹੀਂ ਕਿ ਅਸੀਂ ਅੱਜ ਬੰਦ ਕੀਤਾ, 3 ਸਾਲ ਦਾ ਇੱਕ ਪੈਸਾ ਕਿਸੇ ਤੋਂ ਵੀ ਨਹੀਂ ਲਿਆ। ਕਮੇਟੀ ਦੇ ਬਜਟ ਦੇ ਵਿੱਚੋਂ ਇੱਕ ਪੈਸਾ ਨਹੀਂ ਵਰਤਿਆ ਗਿਆ ਤੇ ਇਹ ਕੰਮ ਹੁਣ ਬੰਦ ਕਰ ਦਿਓ। ਘਟੀਆ ਕੁਆਲਿਟੀ ਦਾ ਮਾਲ ਆਪਾਂ ਨਹੀਂ ਲਾਉਣਾ। ਤੁਸੀਂ 70 70, 50 50% ਇਸ ਹੱਦ ਤੱਕ ਮੇਰੀ ਹੱਥ ਬੰਨ੍ਹ ਕੇ ਬੇਨਤੀ, ਇਹੋ ਜਿਹੇ ਕੰਮ ਆਪਾਂ ਨਾ ਕਰੀਏ, ਆਪਾਂ ਸੋਲਿਡ ਕੰਮ ਕਰੀਏ ਜਿਹਦਾ ਪਬਲਿਕ ਖੁਸ਼ ਹੋਵੇ। ਪਬਲਿਕ ਦਾ ਪੈਸਾ, ਆਪਾਂ ਆਪਣਾ ਘਰ ਬਣਾਉਂਦੇ ਆ, ਆਪਾਂ ਮਾੜਾ ਮਾਲ ਤਾਂ ਨਹੀਂ ਲਾਉਂਦੇ। ਆਪਾਂ ਨੂੰ ਹੁੰਦਾ ਹੀ ਆ ਜੀ ਕਿ ਘੱਟੋ ਘੱਟ ਇਹ ਲੰਬਾ ਟਾਈਮ ਘਰ ਸਾਡਾ ਸੋਲਿਡ ਰਵੇ। ਐਵੇਂ ਪਬਲਿਕ ਦਾ ਕੰਮ ਕਰਨਾ, ਉਹਨਾਂ ਦਾ ਪੈਸਾ ਆਪਾਂ ਸਹੀ ਤਰੀਕੇ ਨਾਲ ਵਰਤਣਾ ਹੈ। ਸੋ ਕਿਸੇ ਦੀਆਂ ਗੱਲਾਂ 'ਚ ਨਾ ਆਇਓ, ਚਾਹੇ ਕੋਈ ਆਫੀਸਰ ਕਵੇ, ਚਾਹੇ ਕੋਈ ਪੋਲੀਟੀਕਲ ਲੋਕਲ ਪ੍ਰਧਾਨ ਕਵੇ, ਈਓ ਸਾਹਿਬ ਕੋਈ ਉੱਪਰ ਹਿੱਸਾ ਮੰਗਦਾ, ਬੰਦ ਕਰ ਦੋ। ਕਿਸੇ ਨੇ ਕਿਹਾ ਮੈਨੂੰ 3-4%, 5% ਮੈਨੂੰ ਚਾਹੀਦਾ, ਉਹਨੂੰ ਬੰਦ ਕਰ ਦਿਓ, ਇਮੀਡੀਏਟ ਬੰਦ ਕਰ ਦਿਓ। ਪਬਲਿਕ ਦਾ ਕੰਮ ਆਪਾਂ ਸੋਲਿਡ ਕਰਨਾ ਸ਼ੁਰੂ ਕਰੀਏ। ਤੁਸੀਂ ਆਏ ਹੋ, ਗੱਲਬਾਤ ਸੁਣੀ ਹੈ। ਮੈਨੂੰ ਸਾਰੇ ਭਰਾਵਾਂ ਤੋਂ ਉਮੀਦ ਹੈ, ਠੇਕੇਦਾਰ ਸਾਹਿਬਾਨਾਂ ਤੋਂ, ਕਿ ਅਸੀਂ ਰਲ ਮਿਲ ਕੇ ਟੀਮ ਵਰਕ, ਪਬਲਿਕ ਦੇ ਹਿੱਤ 'ਚ ਤੁਹਾਡਾ ਜਿਹੜਾ ਜਾਇਜ਼ ਕਮਿਸ਼ਨ ਹੈ, ਜੋ ਤੁਹਾਨੂੰ ਮੁਨਾਫੇ ਲਈ ਚਾਹੀਦਾ, ਸਿਰਫ ਉਹ ਰੱਖੋ। ਲੀਡਰਾਂ ਲਈ ਜਾਂ ਅਫਸਰਾਂ ਲਈ ਪੈਸਾ ਨਾ ਰੱਖੋ। ਲੋਕਾਂ ਨੂੰ ਵਧੀਆ ਸੋਲਿਡ ਕੰਮ ਕਰਕੇ ਦਿਓ। ਅੱਜ ਤੋਂ ਬਾਅਦ ਜਿਹੜੀ ਵੀ ਇੱਟ ਹਲਕਾ ਖਰੜ 'ਚ ਲੱਗਣੀ ਚਾਹੀਦੀ ਹੈ, ਉਹ ਸੋਲਿਡ ਲੱਗਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ ਆਉਣ ਲਈ। ਹਾਂਜੀ।
ਸਰ, ਗੱਲ।